ਪੰਜਾਬ Vidhan Sabha ਹਲਕਾ ਖੇਮਕਰਨ। ਖੇਮਕਰਨ ਖਡੂਰ ਸਾਹਿਬ ਲੋਕ ਸਭਾ ਹਲਕੇ ਅਧੀਨ ਆਉਂਦਾ ਹੈ ਅਤੇ ਜ਼ਿਲ੍ਹਾ ਤਰਨਤਾਰਨ ਵਿੱਚ ਪੈਂਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਹੈ। ਵਿਰਸਾ ਸਿੰਘ ਵਲਟੋਹਾ ਖੇਮਕਰਨ ਹਲਕੇ ਤੋਂ ਅਕਾਲੀ ਵਿਧਾਇਕ ਨੇ। ਸਾਲ 2007 ਵਿੱਚ ਵਲਟੋਹਾ ਹਲਕੇ ਤੋਂ ਵਿਧਾਇਕ ਬਣੇ। ਸਾਲ 2012 ਦੀਆਂ ਚੋਣਾਂ 'ਚ ਵਲਟੋਹਾ ਹਲਕੇ ਦਾ ਨਾਮ ਬਦਲ ਕੇ ਖੇਮਕਰਨ ਕਰ ਦਿੱਤਾ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ। ਪੰਜਾਬ ਸਰਕਾਰ ਵਿੱਚ ਮੁੱਖ ਸੰਸਦੀ ਸਕੱਤਰ ਵੀ ਰਹੇ। ਕਾਂਗਰਸ ਵੱਲੋਂ ਸੁਖਪਾਲ ਸਿੰਘ ਭੁੱਲਰ ਇੱਥੋਂ ਉਮੀਦਵਾਰ ਨੇ। ਸੁਖਪਾਲ ਭੁੱਲਰ ਤਰਨਤਾਰਨ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ। ਯੂਥ ਕਾਂਗਰਸ ਦੇ ਸਾਬਕਾ ਸਟੇਟ ਵਾਈਸ ਪ੍ਰੈਜ਼ੀਡੈਂਟ ਨੇ। ਬੇਅੰਤ ਸਿੰਘ ਸਰਕਾਰ ਦੌਰਾਨ ਮੰਤਰੀ ਰਹੇ ਗੁਰਚੇਤ ਸਿੰਘ ਭੁੱਲਰ ਦੇ ਪੁੱਤਰ ਨੇ। ਆਮ ਆਦਮੀ ਪਾਰਟੀ ਨੇ ਵਿਕਰਮਜੀਤ ਸਿੰਘ ਪੌਵਿੰਡ ਤੇ ਦਾਅ ਖੇਡਿਆ ਹੈ। ਕੈਪਟਨ ਬਿਕਰਮਜੀਤ ਸਿੰਘ ਆਪ ਦੇ ਸਾਬਕਾ ਫੌਜੀਆਂ ਦੇ ਵਿੰਗ ਦੇ ਕਨਵੀਨਰ ਰਹੇ। ਸਰਵਿਸ ਦੌਰਾਨ ਦੇਸ਼ ਲਈ ਸੇਵਾ ਲਈ ਸ਼ੌਰਿਆ ਚੱਕਰ ਹਾਸਲ ਕਰ ਚੁੱਕੇ ਨੇ। ਸਰਹੱਦੀ ਖੇਤਰਾਂ ਵਿੱਚ ਸਮਾਜ ਸੇਵਾ ਦੇ ਕੰਮ ਕਰਦੇ ਨੇ। ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਅਧੀਨ ਸਮਾਜ ਸੇਵਾ ਦੇ ਕੰਮ ਕਰਦੇ ਨੇ। 2002 ਤੋਂ 2007 ਵਿੱਚ ਕਾਂਗਰਸ ਸਰਕਾਰ ਦੌਰਾਨ ਕੈਪਟਨ ਅਮਰਿੰਦਰ ਸਿੰਘ ਦੇ OSD ਰਹੇ। ਇਸ ਤੋਂ ਬਾਅਦ ਕੁਝ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਇਸ ਹਲਕੇ ਤੋਂ ਮੌਜੂਦਾ ਵਿਧਾਇਕ ਨੇ। ਵਲਟੋਹਾ ਨੇ ਸਾਲ 2012 ਵਿੱਚ ਕਾਂਗਰਸ ਲੀਡਰ ਗੁਰਚੇਤ ਸਿੰਘ ਭੁੱਲਰ ਨੂੰ 13,000 ਦੇ ਕਰੀਬ ਵੋਟਾਂ ਦੇ ਫਰਕ ਨਾਲ ਮਾਤ ਦਿੱਤੀ ਸੀ। ਖੇਮਕਰਨ ਵਿਧਾਨ ਸਭਾ ਹਲਕਾ ਪਾਕਿਸਤਾਨ ਦੀ ਸਰਹੱਦ ਨਾਲ ਲੱਗਦਾ ਹੈ, ਲਿਹਾਜ਼ਾ ਹਲਕੇ ਦੇ ਮਸਲੇ ਕੁਝ ਵੱਖਰੇ ਨੇ। ਸੁਰੱਖਿਆ, ਰੁਜ਼ਗਾਰ ਅਤੇ ਨਸ਼ਿਆਂ ਤੋਂ ਛੁਟਕਾਰਾ ਇਸ ਹਲਕੇ ਦੇ ਲੋਕਾਂ ਦੀਆਂ ਮੁੱਖ ਲੋੜਾਂ ਨੇ। ਖੇਮਕਰਨ ਹਲਕੇ ਦੇ ਲੋਕ ਅਜਿਹੇ ਲੀਡਰ ਨੂੰ ਜਿਤਾਉਣਗੇ ਜੋ ਇਨ੍ਹਾਂ ਮੁੱਦਿਆਂ ਦੀ ਕਸੌਟੀ ਤੇ ਖਰਾ ਉਤਰਨ ਵਾਲਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਸਰਹੱਦੀ ਖੇਤਰਾਂ 'ਚ ਸੁਰੱਖਿਆ, ਵਿਕਾਸ ਅਤੇ ਰੁਜ਼ਗਾਰ ਦੇ ਦਾਅਵੇ ਕਰਦੇ ਰਹੇ ਨੇ, ਪਰ ਨਸ਼ਿਆਂ ਦਾ ਮਸਲਾ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਘੇਰ ਲੈਂਦਾ ਹੈ। ਪੰਜਾਬ ਵਿੱਚ ਜਿਸ ਤਰ੍ਹਾਂ ਨਸ਼ਿਆਂ ਦਾ ਮੁੱਦਾ ਪਿਛਲੇ ਕੁਝ ਸਮੇਂ ਦੌਰਾਨ ਉਜਾਗਰ ਹੋਇਆ, ਅਕਾਲੀ ਉਮੀਦਵਾਰ ਨੂੰ ਨੁਕਸਾਨ ਕਰ ਸਕਦਾ ਹੈ। ਉਧਰ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਭੁੱਲਰ ਨੂੰ ਭੁੱਕੀ ਤੇ ਦੇਸੀ ਸ਼ਰਾਬ ਕਾਨੂੰਨੀ ਕਰ ਦੇਣ ਵਾਲੇ ਬਿਆਨ ਤੇ ਆਪਣੀ ਹੀ ਪਾਰਟੀ ਵੱਲੋਂ ਝਾੜ ਝੱਲਣੀ ਪਈ ਸੀ। ਭੁੱਲਰ ਚੋਣ ਵੀ ਪਹਿਲੀ ਵਾਰ ਲੜ ਰਹੇ ਨੇ, ਪਰ ਉਹਨਾਂ ਨੂੰ ਪਿਤਾ ਦੇ ਲੰਮੇ ਸਿਆਸੀ ਕਰੀਅਰ ਦਾ ਤਜਰਬਾ ਫਾਇਦਾ ਦੇ ਸਕਦਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਬਿਕਰਮਜੀਤ ਸਿੰਘ ਪੌਵਿੰਡ ਪਹਿਲੀ ਵਾਰ ਚੋਣ ਲੜ ਰਹੇ ਨੇ, ਪਰ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੋਹੇ ਪਾਰਟੀਆਂ ਅਜ਼ਮਾ ਕੇ ਹੁਣ ਆਮ ਆਦਮੀ ਪਾਰਟੀ 'ਚ ਕਿਸਮਤ ਅਜ਼ਮਾਉਣ ਆਏ ਨੇ। ਦੇਖਣਾ ਹੋਏਗਾ ਕਿ ਹਲਕੇ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਮ ਤੇ ਪੌਵਿੰਡ ਨੂੰ ਜਿਤਾਉਂਦੇ ਹਨ ਜਾਂ ਨਹੀਂ।